ਜਿਆਦੀ ਤਾਂ ਹੈ ਨਹੀਂ। ਤਾਂ ਅਸੀਂ ਕਿਸੇ ਨੂੰ ਕੰਮ ਤੇ ਲਵਾਉਣੇ ਆ ਜਦੋਂ ਨਵੇਂ ਤੋਂ, ਅਗਲਾ ਕਹਿੰਦਾ ਜੀ ਮੈਨੂੰ ਦਸ ਕਿੱਲੋ ਦੀ ਮਸ਼ੀਨ ਫੜਾਤੀ। ਅਲਿਆ ਦਸ ਕਿੱਲੋ ਦੀ ਆ, ਇਹ ਮਸਾਂ ਡੇਢ ਦੋ ਕਿੱਲੋ ਦੀ ਹੋਣੀ ਵੱਧ ਤੋਂ ਵੱਧ, ਨੇਲਾਂ ਪਾਇਆ ਦੋ ਕਿੱਲੋ ਦੀ ਹੁੰਦੀ ਹੋਣੀ, ਨਹੀਂ ਤਾਂ ਨਹੀਂ ਹੈਗੀ। ਜੇ ਇੱਕ ਹੱਥ ਨਾਲ ਇਹ ਵੀ ਨਹੀਂ ਕਿਸੇ ਤੋਂ ਚੱਲਦੀ ਤੇ ਫਿਰ ਉਹ ਕੰਮ ਕਰੂਗੀ? ਇੱਥੇ ਪਾਈਏ ਸੌ ਗ੍ਰਾਮ ਦੀਆਂ ਚੀਜ਼ਾਂ ਤਾਂ ਹੋਣੀਆਂ ਨਹੀਂ। ਆ ਜਿਹੜੀ ਮੁੰਡਾ ਗੰਨ ਚਲਾਉਣ ਡਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਤੋਂ ਬ੍ਰੇਕ ਹੋਈ ਸੀ ਤੇ ਮੈਂ ਸੋਚਿਆ ਵੀ ਵੀਡੀਓ ਬਣਾਈਏ। ਕਾਫੀ ਚਿਰ ਬਾਅਦ ਬਣਾਉਣ ਲੱਗਿਆ, ਕਦੀ ਬਣਾਈ ਨਹੀਂ ਵੀਡੀਓ। ਇਸ ਮੁੱਦੇ ਤੇ ਆ ਕੇ ਮੈਨੂੰ ਨਾ ਬਹੁਤ ਮੈਸੇਜ ਆਉਂਦੇ ਰਹਿੰਦੇ, ਬਹੁਤ ਕਮੈਂਟਾਂ 'ਚ ਵੀ, ਤੇ ਕਈ ਜਿਨ੍ਹਾਂ ਨੂੰ ਫੋਨ ਨੰਬਰ ਮਿਲ ਜਾਂਦੇ ਉਹ ਫੋਨ ਵੀ ਵੀ ਸਾਨੂੰ ਕੰਮ ਤੇ ਲਵਾਓ। ਹੁਣ ਜਿਹੜਾ ਮੇਰਾ ਅੱਜ ਵੀਡੀਓ ਬਣਾਉਣ ਦਾ ਮੰਤਵ ਆ, ਉਹ ਇਹ ਆ ਵੀ ਕੰਮ ਤੇ ਲੱਗ ਜਾਂਦੇ ਆ ਮੁੰਡੇ, ਲਵਾ ਵੀ ਦਈਦਾ, ਪਹਿਲਾਂ ਵੀ ਬੜਿਆਂ ਨੂੰ ਮੈਂ ਇੱਦਾਂ ਲਵਾਇਆ। ਪਤਾ ਨਹੀਂ ਤੇ ਉਹਨਾਂ ਨੂੰ ਪਹਿਲਾਂ ਪਤਾ ਨਹੀਂ ਹੁੰਦਾ ਕੰਮ ਦਾ, ਜਦੋਂ ਕਿ ਇਹ ਤਾਂ ਗੱਲ ਮੈਂ ਕਹਿ ਨਹੀਂ ਸਕਦਾ ਕੰਮ ਦਾ ਪਤਾ ਨਹੀਂ, ਕਿਉਂਕਿ ਕੰਮ ਤੇ ਉਹ ਵੀਡੀਓ ਦੇਖਦੇ ਹੀ ਆ ਤੇ ਉਹਨਾਂ ਨੂੰ ਆਪਾਂ ਵੀ ਬੋਲ ਕੇ ਕਹੀਦਾ ਭਈ ਕੰਮ ਸਾਡਾ ਥੋੜਾ ਟਫ ਆ, ਬਹੁਤ ਜ਼ਿਆਦਾ ਟਫ ਨਹੀਂ ਮੈਂ ਕਹਿੰਦਾ, ਥੋੜਾ ਔਖਾ ਵਾ, ਠੀਕ ਆ। ਪਹਿਲਾਂ ਤਾਂ ਬੜੇ ਜ਼ੋਰ ਲਾਉਂਦੇ, ਫਿਰ ਆ ਕੇ ਇੱਕ ਦਿਨ ਨਹੀਂ ਬਾਹਲਿਆਂ ਤੋਂ ਤਾਂ ਲੱਗਦਾ। ਹੁਣ ਤੁਹਾਨੂੰ ਲੇਟੈਸਟ ਹੀ ਇੱਕ ਮੈਂ ਦੱਸਦਾ ਵੀ ਉਹਨਾਂ ਦੀ ਨਾ ਮੁੰਡਿਆਂ ਦੀ ਮਦਰ ਸੀਗੀ, ਉਹਨੇ ਬੜਾ ਜ਼ੋਰ ਲਾਇਆ ਵਿਚਾਰੀ ਨੇ, ਹਨਾ, ਉਹਨੇ ਮੇਰੇ ਬੌਸ ਨੂੰ ਵੀ ਮੈਨੂੰ ਵੀ, ਉਹਨੂੰ ਆਲਾ ਟਾਲਾ ਕਰਕੇ ਵੀ ਚੱਲਣਾ ਕੰਮ ਚੱਲਣਾ ਕੰਮ ਆ। ਲਾਸਟ ਮਹੀਨੇ ਇੱਕੀ ਬਾਈ ਤਰੀਕ ਨੂੰ ਕੰਮ ਚੱਲਿਆ, ਚਲੋ ਉਹਦੇ ਮੁੰਡਿਆਂ ਨੂੰ ਕੰਮ ਤੇ ਲੈ ਆਏ। ਤੇ ਮੈਂ ਕਿਸੇ ਹੋਰ ਜੌਬ ਤੇ ਸੀਗਾ ਤੇ ਉਹ ਵਿਚਾਰੀ ਮੈਨੂੰ ਫੋਨ ਕਰੀ ਜਾਵੇ, ਮੇਰੇ ਮੁੰਡਿਆਂ ਨੂੰ ਇੰਨੀ ਭਾਰੀ ਗੰਨ ਫੜਾਤੀ, ਇੰਨੀ ਭਾਰੀ ਮਸ਼ੀਨ ਫੜਾਤੀ ਦਸ ਕਿੱਲੋ ਦੀ, ਆਹ ਕਰਤਾ। ਪਹਿਲੀ ਤੇ ਗੱਲ ਤੁਸੀਂ ਆਪ ਸਾਰੇ ਸਿਆਣੇ ਹੋ, ਕੋਈ ਸਾਡੇ ਕੰਮ ਤੇ ਇਹੋ ਜਿਹੀ ਚੀਜ਼ ਨਹੀਂ ਹੁੰਦੀ ਜਿਹੜੀ ਇੱਕ ਜਾਣੇ ਲਈ ਦਸ ਕਿੱਲੋ ਦੀ ਹੋਵੇ। ਮੈਂ ਵੀਡੀਓ ਕਲਿੱਪ ਵੀ ਲਾ ਦੂੰਗਾ। ਗੰਨ ਹੈਗੀ ਉਹ ਡੇਢ ਦੋ ਕੁ ਕਿੱਲੋ ਦੀ ਹੋਣੀ ਆ, ਮੈਕਸੀਮਮ ਡੇਢ ਕੁ ਕਿੱਲੋ ਦੀ ਹੁੰਦੀ ਆ, ਤੇ ਆਰਾ ਡੇਢ ਕਿੱਲੋ ਕਿੱਲੋ ਦਾ ਆਰਾ ਹੋਣਾ, ਠੀਕ ਆ। ਤੇ ਫਿਰ ਉਹ ਕੀ ਕਰਦੇ ਸੀ ਵੀ ਉਹ ਕਹਿੰਦੇ ਸੀ ਸਾਨੂੰ ਵਰਕ ਪਰਮਿਟ ਵੀ ਚਾਹੀਦਾ। ਤੁਸੀਂ ਮੈਨੂੰ ਇਹ ਦੱਸੋ ਵੀ ਜਿੰਨੇ ਵਰਕ ਪਰਮਿਟ ਫ੍ਰੀ ਦੇਣਾ ਬੰਦੇ ਨੇ, ਹਨਾ, ਤੁਹਾਨੂੰ ਪਤਾ ਵੀ ਜੇ ਆਪਾਂ ਮੁੱਲ ਲੈਂਦੇ ਰਹੇ, ਹੁਣ ਪਤਾ ਨਹੀਂ ਮਿਲਦਾ ਕਿ ਨਹੀਂ, ਪਿਛਲੇ ਸਮਿਆਂ 'ਚ ਤੀਹ ਪੈਂਤੀ ਹਜ਼ਾਰ ਡਾਲਰ ਅਗਲੇ ਮੰਗਦੇ ਆ। ਜੇ ਕਿਸੇ ਨੇ ਫ੍ਰੀ ਦੇਣਾ, ਉਹਨੇ ਐ ਤੇ ਚੈੱਕ ਕਰਨਾ ਹੀ ਆ ਵੀ ਇਹ ਕੰਮ ਕਰਨ ਜੋਗਾ ਹੈਗਾ ਕਿ ਨਹੀਂ। ਬਾਕੀ ਸਾਰੇ ਬੰਦੇ ਸਾਡੇ ਜਿੰਨੇ ਵੀ ਅਸੀਂ ਪੁਰਾਣੇ ਨੇ, ਚਾਹੇ ਇੱਥੇ ਪੀ ਆਰ ਵੀ ਆ, ਚਾਹੇ ਸਿਟੀਜ਼ਨ ਆ, ਕੋਈ ਵੀ ਆ, ਸਾਰੇ ਉਹੀ ਗੰਨਾਂ ਚਲਾਉਂਦੇ ਨੇ, ਸਭ ਕੁਝ ਚਲਾਉਂਦੇ ਆ, ਠੀਕ ਆ। ਇਹ ਨਹੀਂ ਹੈਗਾ ਵੀ ਲਗਾਤਾਰ ਹੀ ਉਹਨੂੰ ਸਾਰਾ ਦਿਨ ਐਂ ਕਹੀਦਾ ਵੀ ਤੂੰ ਚਲਾਈ ਜਾ। ਜੇ ਤੂੰ ਥੱਕ ਜਾਂਦਾ ਵਾ ਜਾਂ ਤੈਨੂੰ ਐਂ ਲੱਗਦਾ ਵੀ ਕੋਈ ਚੱਕਰ ਆ, ਤੂੰ ਉਹਨੂੰ ਪਾਣੀ ਪੀ ਆ, ਇੱਧਰ ਉੱਧਰ ਗੇੜਾ ਕੱਢ ਲਾ, ਨਾਲ ਦੇ ਨੂੰ ਕਹਿ ਦੇ ਵੀ ਮੇਰੇ ਤੋਂ ਨਹੀਂ ਚੱਲਦੀ, ਹਨਾ, ਗੱਲਬਾਤ ਕਰੋ, ਥੋੜਾ ਹੋ ਜਾਂਦਾ।
ਤੇ ਪਹਿਲੀ ਤੇ ਗੱਲ, ਅਸੀਂ ਨਵੇਂ ਬੰਦੇ ਨੂੰ ਤਾਂ ਗੰਨ ਆਰਾ ਫੜਾਈਦਾ ਹੀ ਨਹੀਂ, ਪਤਾ ਹੁੰਦਾ ਵੀ ਉਹਨੇ ਸੱਟ ਖਾ ਲੈਣੀ, ਨਾ ਆਰਾ ਚਲਾਉਣ ਨੂੰ ਕਹੀਦਾ ਨਾ ਗੰਨ ਦੇਈਦੀ ਆ, ਕਿਉਂਕਿ ਗੰਨ ਉਹ ਨੇਲ ਆਪਦੇ ਮਾਰੂ ਜਾਂ ਕਿਸੇ ਦੇ, ਆਰਾ ਉਹ ਤੋਂ ਚੱਲਣਾ ਨਹੀਂ। ਤੇ ਸਟੱਡ ਹੁੰਦੇ ਆ, ਸਟੱਡ ਤੁਹਾਨੂੰ ਪਤਾ ਇਹ ਟੂ ਬਾਈ ਫੋਰਾਂ ਦੇ ਹੁੰਦੇ ਆ ਜਾਂ ਟੂ ਬਾਈ ਸਿਕਸਾਂ ਦੇ, ਉਹ ਫੱਟੀਆਂ ਜਿਹੀਆਂ ਹੁੰਦੀਆਂ ਨਿੱਕੀਆਂ ਨਿੱਕੀਆਂ, ਉਹ ਤਿੰਨ ਚੱਕ ਲਏ, ਚਾਰ ਚੱਕ ਲਏ। ਨਵਾਂ ਬੰਦਾ ਪਹਿਲੀ ਗੱਲ ਇੰਨੀਆਂ ਵੀ ਨਹੀਂ ਚੱਕਦਾ, ਦੋ ਦੋ ਚੱਕਦਾ, ਤਿੰਨ ਤਿੰਨ, ਉਹਨੂੰ ਐਂ ਹੁੰਦਾ ਵੀ ਚੱਲ ਨਵਾਂ ਜਿੰਨੀਆਂ ਮਰਜ਼ੀ ਚੱਕੀ ਜਾਵੇ, ਉਹਨੂੰ ਕਹੀਦਾ ਵੀ ਨਹੀਂ। ਨਹੀਂ ਤਾਂ ਅਸੀਂ ਤਾਂ ਅੱਠ ਅੱਠ ਨੌ ਨੌ ਵੀ ਚੱਕ ਲੈਂਦੇ ਆ, ਪੁਰਾਣੇ ਬੰਦੇ ਆ ਜਿਹੜੇ ਟੂ ਬਾਈ ਫੋਰਾਂ ਵਾਲੇ, ਤੇ ਚਾਰ ਤੇ ਸਿਕਸਾਂ ਵਾਲੇ ਵੀ ਆਰਾਮ ਨਾਲ ਚੱਕ ਲਈਦੇ ਆ। ਉਹ ਫੱਟੀਆਂ ਹੁੰਦੀਆਂ। ਤੇ ਉਹ ਮਾਤਾ ਮੈਨੂੰ ਕਹੇ ਮੇਰੇ ਮੁੰਡੇ ਨੂੰ ਫੱਟੇ ਚਕਾ ਤੇ, ਮੈਂ ਉਹਨੂੰ ਕਿਹਾ ਵੀ, ਉਹ ਮੈਨੂੰ ਕਹੇ ਤੂੰ ਫੋਨ ਕਰ, ਮੈਂ ਉਹਨੂੰ ਕਿਹਾ ਮਾਤਾ ਮੈਂ ਤਾਂ ਆਪ ਕੰਮ ਕਰਨ ਵਾਲਾ ਇੱਕ ਵਰਕਰ ਹੀ ਆ, ਹਨਾ, ਮੈਂ ਕਿਸੇ ਨੂੰ ਫੋਨ ਕਰਕੇ ਇਹ ਥੋੜੀ ਕਹਿ ਸਕਦਾ ਵੀ ਉਹਨਾਂ ਨੂੰ ਕੰਮ ਨਾ ਕਰਾਓ ਜਾਂ ਘੱਟ ਕਰਾਓ, ਠੀਕ ਆ। ਮੇਰਾ ਬੌਸ ਨਾ ਮੇਰੇ ਦੁਆਲੇ ਹੋਊਗਾ ਵੀ ਤੂੰ ਫਰਮਾਇਸ਼ਾਂ ਪਾ ਰਿਹਾ, ਵੀ ਮੈਂ ਤਾਂ ਕੰਮ ਲੈਣਾ। ਉਹਨਾਂ ਨੇ ਇੱਕ ਦਿਨ ਲਾਇਆ ਮੁੰਡਿਆਂ ਨੇ, ਉਹ ਅਗਲੇ ਦਿਨ ਆਏ ਨਹੀਂ। ਉਹ ਪਤਾ ਨਹੀਂ ਕਿੱਥੋਂ ਵਿਚਾਰੇ ਆਏ ਸੀਗੇ, ਕਿਸੇ ਹੋਰ ਸਟੇਟ ਤੋਂ, ਪਹਿਲਾਂ ਹੋਟਲ ਦੇ ਵਿੱਚ ਰਹੇ, ਇਦਾਂ ਸਾਰੀ ਕਹਾਣੀ ਸੀਗੀ। ਮੈਂ ਇਹ ਸੋਚਿਆ ਵੀ ਤੂੰ ਦੋ ਦਿਨ ਚਾਰ ਦਿਨ ਤੁਸੀਂ ਲਾਓ, ਤੁਹਾਨੂੰ ਇੱਥੇ ਫਾਇਦਾ ਨਹੀਂ ਟੰਗਣ ਲੱਗੇ, ਹੌਲੀ ਹੌਲੀ ਯੂਜ਼ ਟੂ ਹੋ ਜਾਓਗੇ। ਇੱਕ ਜਿੱਦਾਂ ਮੈਂ ਪਹਿਲਾਂ ਵੀ ਇੱਕ ਦਿਨ ਕਲਿੱਪ ਬਣਾਈ ਸੀ, ਸਾਡਾ ਕੰਮ ਨਾ ਜਿਹੜਾ ਵੇਖਣ ਨੂੰ ਤਾਮ ਝਾਮ ਬੜਾ ਲੱਗਦਾ ਹੁੰਦਾ, ਲੱਕੜਾਂ ਖਿੱਲਰੀਆਂ, ਬੜੇ ਬੜੇ ਮਤਲਬ ਵੱਡੇ ਵੱਡੇ ਬੀਮ ਜੇ ਪਏ ਆ, ਉਹ ਅਗਲਾ ਨਵਾਂ ਬੱਚਾ ਊਂ ਘਬਰਾ ਜਾਂਦਾ। ਵੈਸੇ ਘਬਰਾਏ ਹੁੰਦੇ ਆ, ਕੰਮ ਦੀ ਗੱਲ ਨਹੀਂ ਹੁੰਦੀ। ਕੰਮ ਏਡਾ ਔਖਾ ਕੋਈ ਨਹੀਂ ਹੈਗਾ ਸਾਡੇ। ਜੇ ਕੋਈ ਬੰਦਾ ਇੱਕ ਵਾਰੀ ਅੱਠ ਦਸ ਦਿਨ ਮਨ ਮਾਰ ਕੇ ਕੱਢ ਲੇ ਨਾ, ਬੰਦੇ ਦਾ ਬਹੁਤ ਜੀ ਲੱਗਦਾ ਸਾਡੇ ਕੰਮ ਤੇ। ਜ਼ਿਆਦਾ ਵੱਡਾ ਕੰਮ ਕਰਨਾ ਤੇ ਆਹ ਦੇਖਿਓ, ਏਡੀਆਂ ਏਡੀਆਂ ਸਾਡੇ ਮਸ਼ੀਨਾਂ ਲੱਗੀਆਂ ਹੋਈਆਂ, ਕੋਈ ਹੈਵੀ ਚੀਜ਼ ਚੱਕਣੀ ਆ, ਠੀਕ ਆ, ਇਹਦੇ ਨਾਲ ਚੱਕਣੀ ਆ, ਜੇ ਜ਼ਿਆਦੀ ਭਾਰੀ ਕੰਧਾਂ ਕੋਈ ਕੁਝ ਵੀ, ਤੇ ਜਾਂ ਊਂ ਵੀ ਨੇੜੇ ਮਸ਼ੀਨਾਂ ਹੋਰ ਵੀ ਹੁੰਦੀਆਂ ਜੌਬ ਦੇ ਚੱਲਦੀਆਂ, ਜਿਨ੍ਹਾਂ ਨਾਲ ਚੱਕ ਕੇ ਰੱਖ ਲਈਦੀਆਂ। ਬੰਦੇ ਤੋਂ ਸਿਰਫ ਓਨਾ ਕੁ ਸਮਾਨ ਚੁਕਾਈਦਾ ਜਿੰਨਾ ਕੁ ਚੱਕ ਸਕਦਾ। ਤੇ ਚਲੋ ਮੈਨੂੰ ਨਹੀਂ ਪਤਾ ਉਹਨਾਂ ਮੁੰਡਿਆਂ ਨੇ ਕੀ ਕਿਹਾ ਹੋਊਗਾ ਆਪਦੀ ਮਦਰ ਨੂੰ ਵੀ ਸਾਡੇ ਤੋਂ ਪਤਾ ਨਹੀਂ ਕਿੰਨਾ ਕੁ ਕੰਮ ਕਰਾ ਲਿਆ। ਦੇਖੋ ਮੈਂ ਇਹ ਕਹਿਣਾ ਚਾਹੁੰਦਾ ਵੀ ਐਡਾ ਔਖਾ ਕੁਛ ਨਹੀਂ ਹੁੰਦਾ, ਝੂਠ ਮਾਰ ਕੇ ਕੋਈ ਕੁਛ ਮਰਜ਼ੀ ਕਹੀ ਜਾਵੇ। ਗੱਲ ਇਹ ਹੈਗੀ ਆ ਵੀ ਜਿੰਨੇ ਕੰਮ ਕਰਨਾ, ਗੱਲ ਫੇਰ ਉੱਥੇ ਮੁੱਕਦੀ ਆ, ਉਹ ਤਾਂ ਨਹੀਂ ਬਹਾਨੇ ਮਾਰਦਾ, ਉਹ ਤਾਂ ਨਹੀਂ ਕਿਤੇ ਜਾਂਦਾ, ਉਹ ਤਾਂ ਨਾ ਘਰਦਿਆਂ ਨੂੰ ਦੱਸਦਾ, ਉਹ ਤਾਂ ਘਰਦਿਆਂ ਨੂੰ ਇਹੀ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ, ਬਾਹਲਾ ਔਖਾ ਨਹੀਂ ਹੈਗਾ, ਨਾਰਮਲ ਆ। ਅਸੀਂ ਵੀ ਲੱਗੇ ਸੀਗੇ, ਅਸੀਂ ਘਰਦਿਆਂ ਨੂੰ ਜੇ ਰੋ ਰੋ ਦੱਸਦੇ, ਘਰਦਿਆਂ ਕਹਿਣਾ ਸੀ ਛੱਡ ਦੋ। ਤੇ ਸਾਨੂੰ ਤਾਂ ਪਤਾ ਸੀਗਾ ਵੀ ਕੰਮ ਤਾਂ ਕਰਨਾ ਹੀ ਪੈਣਾ। ਅਸੀਂ ਤਾਂ ਟਿਕ ਗਏ ਕਿਉਂਕਿ ਇੱਕ ਤਾਂ ਬਾਲ ਬੱਚੇ ਵਾਲੇ ਸੀ, ਇੱਕ ਸਾਰੇ ਕਿਤੇ ਫਿਰ ਕੇ ਵੇਖਿਆ ਸੀ, ਪਹਿਲਾਂ ਯੂਰਪ 'ਚ ਵੀ ਰਹੇ ਆ, ਵੀ ਸਾਰੇ ਕਿਤੇ ਇਦਾਂ ਦਾ ਹੀ ਹੁੰਦਾ, ਸੌਖਾ ਕਿਤੇ ਨਹੀਂ ਮਿਲਦਾ। ਚੇਅਰ ਤੇ ਬਹਿਣ ਵਾਲੇ ਅਸੀਂ ਹੈ ਨਹੀਂਗੇ ਵੀ ਸਾਨੂੰ ਜੇ ਚੇਅਰ ਵਾਲੀ ਜੌਬ ਮਿਲਦੀ ਹੋਵੇ ਤਾਂ ਅਸੀਂ ਇੰਡੀਆ ਤੋਂ ਕਿਉਂ ਆਈਏ। ਉਨੀ ਸਾਡੀ ਐਜੂਕੇਸ਼ਨ ਹੀ ਨਹੀਂ ਹੁੰਦੀ, ਓਨਾ ਸਾਡੇ ਕੋਲੇ ਕੋਈ ਟੈਕਨੀਕ ਹੀ ਨਹੀਂ ਹੈਗੀ, ਸਾਨੂੰ ਓਨਾ ਕੋਈ ਨੌਲੇਜ ਹੀ ਨਹੀਂ ਹੈਗੀ, ਜਾਂ ਅਸੀਂ ਕਹਿ ਦਈਏ ਵੀ ਜਿਹੜਾ ਅਸੀਂ ਚੇਅਰ ਤੇ ਬਹਿ ਜਾਈਏ। ਪੜ੍ਹੇ ਲਿਖੇ ਅਸੀਂ ਨਹੀਂ ਹੈਗੇ, ਸਕਿੱਲ ਸਾਡੇ ਕੋਲੇ ਕੋਈ ਨਹੀਂ, ਤੇ ਲੇਬਰ ਤੋਂ ਹੀ ਸਟਾਰਟ ਕਰਨਾ ਪੈਣਾ, ਤੇ ਲੇਬਰ ਤਾਂ ਹੈਵੀ ਹੁੰਦੀ ਆ।
ਠੀਕ ਆ, ਤੇ ਉਹ ਮੁੰਡਿਆਂ ਨੇ ਇੱਕ ਦਿਨ ਲਾਇਆ, ਉਹ ਚਲੇ ਗਏ। ਇਦਾਂ ਹੀ ਹੋਰ ਵੀ ਕਈ ਮੁੰਡੇ ਹੁਣ ਜਿਹਦੇ ਕਰਕੇ ਮੈਂ ਵੀਡੀਓ ਬਣਾ ਰਿਹਾ, ਹੁਣ ਵੀ ਬੜੇ ਮੈਸੇਜ ਆ ਰਹੇ, ਬਾਈ ਲਵਾ ਦਿਓ ਕੰਮ ਤੇ। ਆਪਾਂ ਕਿਸੇ ਨੂੰ ਜਵਾਬ ਹੀ ਨਹੀਂ ਦੇਈਦਾ, ਮੈਨੂੰ ਪਤਾ ਅਗਲੇ ਤੋਂ ਨਹੀਂ ਕੱਢ ਹੋਣਾ। ਮੈਂ ਛੇ ਸਾਲਾਂ ਦੇ ਵਿੱਚ ਘੱਟ ਤੋਂ ਘੱਟ ਪੱਚੀ ਤੀਹ ਬੰਦੇ ਕੰਮ ਤੇ ਲਵਾਏ ਹੋਣਗੇ, ਜਿਨ੍ਹਾਂ ਦੇ ਵਿੱਚੋਂ ਮੈਨੂੰ ਲੱਗਦਾ ਮਰ ਕੇ ਦਸ ਟਿਕੇ ਹੋਣਗੇ, ਦਸ ਵੀ ਨਹੀਂ ਟਿਕੇ, ਮਤਲਬ ਅੱਧਿਓਂ ਜ਼ਿਆਦੇ, ਬਹੁਤ ਜ਼ਿਆਦੇ ਭੱਜ ਗਏ, ਗਿਣਤੀ ਦੇ ਵਿਰਲੇ ਟਾਵੇਂ ਟਿਕੇ ਨੇ ਕੰਮ ਤੇ। ਆਉਂਦੇ ਬੜੇ ਜੋਸ਼ ਨਾਲ ਨੇ, ਸਾਨੂੰ ਲਵਾਓ ਕੰਮ ਤੇ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਦੋ ਵਜੇ ਨੂੰ ਭਿਆਂ ਬੋਲ ਜਾਂਦੀ ਆ, ਨਹੀਂ ਹੁੰਦਾ ਕੱਖ ਉਹਨਾਂ ਤੋਂ। ਤੇ ਸੋ ਹੁਣ ਮੇਰਾ ਵੀਡੀਓ ਬਣਾਉਣ ਦਾ ਇਹ ਮੰਤਵ ਆ, ਹੁਣ ਵੀ ਜਿਹੜਾ ਮੇਰਾ ਵੀਰ ਮੈਸੇਜ ਕਰੀ ਜਾਂਦੇ ਬਾਈ ਸਾਨੂੰ ਕੰਮ ਦਵਾ ਦੇ, ਸਾਨੂੰ ਕੰਮ ਦਵਾ ਦੇ, ਵੀਰਿਓ ਮੈਂ ਇਹ ਕਹਿਣਾ ਮਨ ਮਾਰਨਾ ਪੈਣਾ ਸ਼ੇਰੋ। ਇਹ ਨਹੀਂ ਹੈਗਾ ਕਿ ਤੁਹਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਡਾਲਰ ਦੇ ਦੇਣੇ ਆ, ਕੰਮ ਤਾਂ ਅਗਲੇ ਨੇ ਲੈਣਾ ਹੀ ਆ ਜਿੱਥੇ ਵੀ ਜਾਓਗੇ। ਫੇਰ ਦੂਜੀ ਗੱਲ, ਕਈ ਬੰਦੇ ਇੰਡੀਆ ਤੋਂ ਆਉਂਦੇ ਆ, ਉਹਨਾਂ ਨੇ ਇੱਕ ਤਾਂ ਤੀਹ ਪੈਂਤੀ ਲੱਖ ਰੁਪਈਆ ਹੁਣ ਵੀ ਉਹ ਇੱਕ ਤੇ ਉਹਨਾਂ ਦੇ ਮਨ 'ਚ ਇਹ ਗੱਲ ਘੁੰਮੀ ਜਾਂਦੀ ਵੀ ਪੈਂਤੀ ਲੱਖ ਲੱਗ ਗਿਆ, ਉੱਤੋਂ ਪਤਾ ਨਹੀਂ ਸੋਚੀ ਜਾਂਦੇ ਹੋਣੇ ਕੰਮ ਔਖਾ ਵੀ। ਸ਼ੇਰੋ ਇੱਕ ਤਾਂ ਤੁਸੀਂ ਜਿਹੜਾ ਪੈਂਤੀ ਲੱਖ ਦੇ ਤਾ ਏਜੰਟ ਨੂੰ, ਉਹ ਤਾਂ ਉਹਨੇ ਮੋੜਨਾ ਨਹੀਂ, ਤੇ ਇੱਥੇ ਹੁਣ ਤੁਸੀਂ ਕਹਿੰਦੇ ਹੋ ਵੀ ਸਾਡੇ ਤੋਂ ਕੰਮ ਵੀ ਨਹੀਂ ਹੁੰਦਾ। ਦੇਖੋ ਤੁਹਾਡਾ ਪੈਂਤੀ ਲੱਖ ਲੱਗਾ ਹਨਾ, ਇਹ 'ਚ ਕੋਈ ਸੱਚ ਨਹੀਂ, ਉਹ ਮਤਲਬ ਇਹ 'ਚ ਕੋਈ ਝੂਠ ਨਹੀਂ, ਉਹ ਦੁੱਖ ਤੁਹਾਨੂੰ ਆ। ਪੈਂਤੀ ਲੱਖ ਲੱਗਾ, ਜੇ ਤੁਸੀਂ ਕਿਸੇ ਦੇ ਕੰਮ ਤੇ ਚਲੇ ਗਏ, ਅਗਲੇ ਨੇ ਬਾਈ ਕੰਮ ਲੈਣਾ। ਤਰਸ ਰਹਿਮ ਆਪਦਿਆਂ ਨੂੰ ਘਰਦਿਆਂ ਨੂੰ ਹੁੰਦਾ, ਇਹ ਰਿਐਲਿਟੀ ਆ, ਸੱਚਾਈ ਆ। ਜਿੰਨੇ ਤੁਹਾਨੂੰ ਪੈਸੇ ਦੇਣੇ ਆ ਘੰਟੇ ਦੇ ਹਿਸਾਬ ਨਾਲ, ਉਹਨੇ ਘੰਟੇ ਦੇ ਹਿਸਾਬ ਨਾਲ ਕੰਮ ਵੀ ਲੈਣਾ, ਇਹ ਗੱਲ ਯਾਦ ਰੱਖੋ। ਤੀਹ ਪੈਂਤੀ ਚਾਲੀ ਲੱਖ ਜਾਂ ਤਾਂ ਇੰਡੀਆ ਤੋਂ ਲਾਉਣ ਲੱਗੇ ਸੋਚਿਆ ਕਰੋ, ਉਦੋਂ ਤੇ ਆਪਾਂ ਸੋਚਦੇ ਨਹੀਂ ਹਨਾ, ਉਦੋਂ ਤਾਂ ਐਂ ਸੋਚ ਲੈਂਦੇ ਆ ਪਤਾ ਨਹੀਂ ਵੀ ਕੈਨੇਡਾ ਰੁੱਖਾਂ ਨੂੰ ਲੱਗੇ ਆ, ਜਾਂਦੇ ਹੀ ਤੋੜ ਲੈਣੇ ਡਾਲਰ, ਇਹ ਗੱਲ ਨਹੀਂ ਹੈਗੀ। ਮੈਨੂੰ ਮੇਰੇ ਵੀਰ ਭਰਾ ਉਹੀ ਮੈਸੇਜ ਕਰਿਓ, ਉਹੀ ਮੈਨੂੰ ਫੋਨ ਕਰਕੇ ਜਾਂ ਮੈਨੂੰ ਕਮੈਂਟ ਕਰਕੇ ਕੰਮ ਲਈ ਕਹੋ ਵੀਰਿਓ ਜਿੰਨੇ ਕਰਨਾ, ਕਿਉਂਕਿ ਮੈਨੂੰ ਪਤਾ ਬਹੁਤ ਲੋਕ ਆਉਂਦੇ ਆ, ਬੜਾ ਮਿੰਨਤਾਂ ਕਰਦੇ ਆ, ਵੀਰੇ ਲਵਾ ਦੇ ਲਵਾ ਦੇ। ਪਹਿਲਾਂ ਤਾਂ ਬੌਸ ਨੂੰ ਮਿੰਨਤ ਤਰਲਾ ਕਰਕੇ ਲਵਾਈਦਾ ਵਾ ਕੰਮ ਤੇ ਹਨਾ। ਇੰਨੀ ਤੁਸੀਂ ਦੇਖ ਲਓ ਵੀ ਕਿੰਨੇ ਮੁੰਡੇ ਫਿਰਦੇ, ਮੇਰੇ ਵੀਡੀਓ ਹੀ ਦੇਖ ਲਿਓ, ਉਹ ਮਿੰਨਤ ਉਹ ਟਿਕੇ ਹੋਏ ਆ ਜਿਹੜੇ ਉਹੀ ਨੇ ਹਨਾ। ਇੰਨਿਆਂ ਦੇ ਵਿੱਚ ਇੱਕ ਤਾਂ ਪਹਿਲਾਂ ਬੌਸ ਦੀਆਂ ਮਿੰਨਤਾਂ ਕਰੀਦੀਆਂ ਪੰਦਰਾਂ ਵੀਹ ਦਿਨ ਮਹੀਨਾ, ਬੌਸ ਰੱਖ ਲਾ ਬੌਸ ਰੱਖ ਲਾ, ਫਿਰ ਉਹਦੀ ਗੱਡੀ ਗੇਟ ਅੱਗੇ ਲੈਣ ਜਾਂਦੀ ਆ, ਅਸੀਂ ਘਰੋਂ ਚੱਕਦੇ ਆ, ਉਹ ਫਿਰ ਦਿਨ ਇੱਕ ਨਹੀਂ ਲਾਉਂਦਾ ਬੰਦਾ ਇੱਥੇ। ਉਹ ਨਾਲੇ ਆਪਦੀ ਵੈਲਿਊ ਬੌਸ ਅੱਗੇ ਖਰਾਬ ਹੁੰਦੀ ਆ। ਬੌਸ ਨੂੰ ਜੇ ਦੁਬਾਰੇ ਕਹੀਦਾ, ਅਗਲਾ ਕਹਿੰਦਾ ਪਹਿਲਾਂ ਵੀ ਤੇਰਾ ਰੱਖਿਆ ਸੀ ਇੱਕ। ਤੇ ਸੋ ਮੇਰਾ ਵੀਡੀਓ ਬਣਾਉਣ ਦਾ ਇਹ ਮਤਲਬ ਮਕਸਦ ਆ ਵੀਰਿਓ ਵੀ ਜਿੰਨੇ ਵੀ ਆਉਣਾ ਵਾ ਨਾ, ਆਪਦਾ ਮਨ ਬਣਾ ਲਓ, ਕੰਮ ਸਾਡਾ ਮੈਂ ਕਹਿ ਦਿੰਦਾ ਚਲੋ ਔਖਾ ਹੀ ਆ, ਐਡਾ ਵੀ ਕੋਈ ਔਖਾ ਨਹੀਂ। ਹੁਣ ਮੇਰਾ ਮੈਨੂੰ ਲੱਗਦਾ ਮਸਾਂ ਹੀ ਸੱਠ ਕਿੱਲੋ ਭਾਰ ਨਹੀਂ ਹੋਣਾ, ਠੀਕ ਆ, ਛੇ ਸਾਲ ਹੋ ਗਿਆ ਕੰਮ ਕਰਦੇ ਨੂੰ, ਕਰੀ ਜਾਂਦੇ ਆ। ਹੋਰ ਵੀ ਵੀਡੀਓ ਹੀ ਦੇਖ ਲਿਓ, ਪਤਲੇ ਪਤਲੇ ਮੁੰਡੇ, ਹੋਰ ਤਾਂ ਹੋਰ ਆਪਾਂ ਊਂ ਅਸੀਂ ਫੜਾਂ ਤਾਂ ਬੜੀਆਂ ਮਾਰਦੇ ਆ, ਜੱਟ ਐ ਜਿਉਂ ਫਲਾਣ ਢੀਂਗ ਆ, ਸਾਡੇ ਨਾਲ ਬਾਹਮਣ ਬਾਣੀਆਂ ਦੇ ਮੁੰਡੇ ਕੰਮ ਕਰੀ ਜਾਂਦੇ ਆ, ਆਏ ਸੋਚ ਕੇ ਹੈਰਾਨ ਰਹੀਦਾ ਭਲਾ ਸਾਡੇ ਜੱਟਾਂ ਵਾਲਿਆਂ ਦੀ ਮਿੰਟਾਂ 'ਚ ਭਿਆਂ ਬੋਲ ਜਾਂਦੀ ਆ। ਬਾਹਮਣ ਬਾਣੀਆਂ ਤੁਹਾਨੂੰ ਵੀ ਦਿਖਾ ਦੂੰਗਾ, ਵਰਮੇ ਸ਼ਰਮੇ ਸਾਡੇ ਨਾਲ ਕੰਮ ਕਰੀ ਜਾਂਦੇ ਆ।
ਜਿੰਨਾ ਦਾ ਕੰਮ ਕਰਨਾ ਹੁਣ ਤਾਂ ਕੋਈ ਔਖਾ ਨਹੀਂ। ਅਗਲਾ ਇਹ ਵੀ ਸੋਚ ਲੈਂਦਾ ਵੀ ਸਕਿਲਡ ਵਰਕਰ ਆ, ਸਾਡੇ ਕੰਮ 'ਚ ਜਿੰਨਾ ਕੁਛ ਸਿੱਖਣ ਨੂੰ ਆ, ਜੋ ਜੋ ਮਰਜ਼ੀ ਸਿੱਖੀ ਜਾਓ, ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ ਇੱਥੋਂ। ਪਰ ਇਹ ਆ ਵੀ ਤੁਹਾਨੂੰ ਮਨ ਮਾਰ ਕੇ ਕੰਮ ਕਰਨਾ ਪੈਣਾ। ਇੰਡੀਆ ਤੋਂ ਪੈਂਤੀ ਚਾਲੀ ਲੱਖ ਲਾਤਾ, ਉਹ ਇਦਾਂ ਦਾ ਇਕੱਠਾ ਹੋਣਾ ਨਹੀਂ। ਸੋਚੀ ਜਾਓ, ਸੋਚ ਕੇ ਝੁਰੀ ਜਾਓ, ਝੁਰਿਆ ਨਹੀਂ ਕਿਸੇ ਨੇ ਪੈਸੇ ਦੇਣੇ। ਹੁਣ ਤਾਂ ਤਕੜੇ ਹੋ ਕੇ ਮਿਹਨਤ ਕਰਨੀ ਪੈਣੀ, ਫੇਰ ਹੀ ਆ ਉਹ ਪੂਰਾ ਹੋਣਾ ਜੇ। ਉਹ ਵੀ ਕਿਸੇ ਗੱਲ ਨਾਲ ਹੀ ਹੁੰਦਾ, ਕਿਉਂਕਿ ਇੱਥੇ ਖਰਚਾ ਵੀ ਕੱਢਣਾ। ਪੈਂਤੀ ਲੱਖ ਐਂ ਤਾਂ ਹੈ ਨਹੀਂ ਵੀ ਜੇ ਤਿੰਨ ਹਜ਼ਾਰ ਡਾਲਰ ਕਮਾਇਆ ਤੇ ਤਿੰਨ ਹੀ ਬਚ ਜਾਣਾ, ਤਿੰਨ ਦੇ ਵਿੱਚੋਂ ਦੋ ਹਜ਼ਾਰ ਤਾਂ ਖਰਚਾ ਖਰਚਾ ਹੀ ਨਿਕਲ ਜਾਣਾ। ਤੇ ਸੋ ਮੇਰੇ ਵੀਰ ਭਰਾ ਜਿਹੜੇ ਹਟ ਕੇ ਚਲੇ ਗਏ ਆ, ਉਹਨਾਂ ਲਈ ਬਣਾ ਰਿਹਾ, ਤੇ ਜਿਨ੍ਹਾਂ ਨੇ ਆਉਣਾ ਉਹਨਾਂ ਨੂੰ ਕਹਿ ਰਿਹਾ ਵੀ ਆਪਦਾ ਮਨ ਤਕੜਾ ਕਰਕੇ ਪਹਿਲਾਂ ਹੀ ਇਹ ਸੋਚ ਵਿਚਾਰ ਕੇ ਆਇਓ ਵੀ ਇਹ ਥਾਲੀ 'ਚ ਪਰੋਸ ਕੇ ਨਹੀਂ ਮਿਲਦਾ। ਗੁੱਸਾ ਤਾਂ ਨਾ ਕਰਿਓ ਕੋਈ ਵੀਰ, ਬਹੁਤ ਔਖਾ ਵਾ। ਇੱਕ ਫਿਰ ਜਦੋਂ ਨਵੇਂ ਮਾਹੌਲ ਦੇ ਵਿੱਚ ਵਿਚਰਦੇ ਆ, ਕਿਉਂਕਿ ਇੱਕ ਤਾਂ ਤੁਹਾਡਾ ਕੋਈ ਯਾਰ ਦੋਸਤ ਨਹੀਂ ਇੱਥੇ ਹੁੰਦਾ। ਇੱਕ ਹੁਣ ਇਹ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਅਸੀਂ ਚਲੋ ਸਾਰੇ ਆਪਸ ਵਿੱਚ ਬੋਲਦੇ ਹਾਂ, ਜਦੋਂ ਨਵਾਂ ਬੰਦਾ ਆਉਂਦਾ ਉਹਨੂੰ ਇੰਨਾ ਜ਼ਿਆਦਾ ਨਹੀਂ ਬੁਲਾਈਦਾ ਅਸੀਂ। ਉਹ ਜਿੰਨੀ ਕੁ ਗੱਲ ਕਰੇ ਉਨੀ ਕੁ ਕਰੀਦੀ ਆ। ਹਫ਼ਤਾ ਦਸਾਂ ਦਿਨਾਂ ਬਾਅਦ ਜਦੋਂ ਬੰਦਾ ਖੁੱਲ੍ਹ ਜਾਂਦਾ, ਫਿਰ ਬੰਦੇ ਨੂੰ ਯੂਜ਼ ਟੂ ਹੋ ਜਾਂਦਾ। ਨਵਾਂ ਬੰਦਾ ਐਂ ਵੀ ਥੋੜ੍ਹਾ ਜਿਹਾ ਨਰਵਸ ਹੋ ਜਾਂਦਾ ਵੀ ਉਹ ਮੇਰੇ ਨਾਲ ਬੋਲਦੇ ਨਹੀਂ ਐ ਜਿਉਂ ਫਲਾਣ ਢੀਂਗ, ਕਿਉਂਕਿ ਇੱਕ ਤਾਂ ਪਤਾ ਨਹੀਂ ਹੁੰਦਾ, ਇੱਕ ਡਰਦੇ ਨਹੀਂ ਕਿਸੇ ਨੂੰ ਬੁਲਾਈਦਾ ਵੀ ਅਗਲਾ ਪਤਾ ਨਹੀਂ ਕਿੱਦਾਂ ਦੇ ਉਹਦੇ 'ਚ ਕਿਹੋ ਜਿਹੇ ਮਾਹੌਲ 'ਚੋਂ ਆਇਆ ਹੋਊ। ਕਿਸੇ ਨੂੰ ਗੱਲ ਨਹੀਂ ਡਰਦਿਆਂ ਪੁੱਛੀ ਦੀ ਕੋਈ, ਅਗਲਾ ਕਹਿ ਦਿੰਦਾ ਯਾਰ ਪਤਾ ਨਹੀਂ ਸਵਾਦ ਲੈਂਦੇ ਆ। ਇਹੋ ਹੀ ਪੁੱਛਣਾ ਹੁੰਦਾ ਬਾਈ ਤੂੰ ਕਿਸ ਸਟੇਟਸ ਤੇ ਆ, ਕਿੱਥੋਂ ਆਇਆ, ਕਿਹੜਾ ਏਰੀਆ। ਜਦੋਂ ਹਫ਼ਤਾ ਦਸ ਦਿਨ ਹੋ ਜੇ, ਬੰਦੇ ਨਾਲ ਗੱਲਾਂ ਕਰਨ ਲੱਗ ਜਾਣ, ਫਿਰ ਜੀ ਲੱਗਦਾ। ਪਹਿਲਾਂ ਵੀਰੇ ਉਹ ਹਫ਼ਤਾ ਕੱਟਣਾ ਪੈਂਦਾ, ਕਿਤੇ ਵੀ ਔਖਾ ਲੱਗਦਾ ਹੁੰਦਾ, ਕਿਉਂਕਿ ਆਪਦੇ ਫਰੈਂਡ ਸਰਕਲ ਚੋਂ ਤੁਸੀਂ ਨਿਕਲੇ ਹੁੰਦੇ ਹੋ। ਇੱਥੇ ਤੁਹਾਡੇ ਫਰੈਂਡ ਨਵੇਂ ਬਣਨੇ ਆ, ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ ਤੇ ਮਨ ਮਾਰਨਾ ਪੈਂਦਾ। ਗੱਲ ਉੱਥੇ ਮੁੱਕਦੀ ਆ, ਐਂਡ ਤੇ ਆ ਕੇ ਮਨ ਮਾਰਨਾ ਪੈਂਦਾ। ਜਦੋਂ ਮਨ ਮਰਿਆ ਤਾਂ ਫੇਰ ਤੁਹਾਡੀ ਗੱਡੀ ਲੀਹ ਤੇ ਚੜ੍ਹਨੀ ਆ, ਫੇਰ ਹੀ ਜਿੰਨੇ ਪੈਸੇ ਪੈਂਤੀ ਚਾਲੀ ਲੱਖ ਲੱਗਾ, ਵੀਹ ਲੱਖ ਲੱਗਾ, ਉਹ ਫੇਰ ਹੀ ਇਕੱਠਾ ਹੋਣਾ। ਬਾਕੀ ਜੇ ਸੋਚ ਸੋਚ ਝੁਰੀ ਜਾਓਗੇ ਤੇ ਫੇਰ ਕੱਖ ਨਹੀਂ ਹੋਣਾ, ਦੇਣੇ ਕਿਸੇ ਨੇ ਨਹੀਂ ਹੈਗੇ, ਇਹ ਗੱਲ ਪੱਕੀ ਆ। ਹਾਂ ਅਮਨ, ਕਿੰਨੀ ਉਮਰ ਤੇਰੀ?
ਮੇਰੀ ਹੈਗੀ ਤੇਈ ਸਾਲ।
ਤੇਈ ਸਾਲ? ਹਾਂ, ਆ ਮੁੰਡੇ ਦੀ ਉਮਰ ਤੇਈ ਸਾਲ ਆ ਤੇ ਇਹਨੂੰ ਦੋ ਤਿੰਨ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ। ਤੇ ਇਹ ਕਿੱਡਾ ਕਿ ਤੂੰ ਕਿਤੇ ਭਾਰ ਚਕਾਈਦਾ ਜਾਂ ਕਿੰਨਾ ਕੁ ਹੈਵੀ ਕੰਮ, ਇਹਨੂੰ ਹੀ ਦੇਖ ਲਓ, ਇਹਦਾ ਸਰੀਰ ਨਾਲੇ ਸਾਡਾ ਕਿੱਡਾ ਕੁ ਕਿਤੇ ਹਨਾ।
ਹੂੰ।
ਸਾਡੇ ਕੰਮ ਤੇ ਇੰਨਾ ਜ਼ਿਆਦਾ ਨਹੀਂ ਹੈਗਾ ਵੀ ਜੇ ਜਿੰਨੇ ਬੰਦੇ ਤੋਂ ਨਹੀਂ ਚੀਜ਼ ਚੱਕ ਹੁੰਦੀ ਤੇ ਉਹਨੂੰ ਕਹੀਏ ਚੱਕ। ਵੱਡੀਆਂ ਕੰਮ ਲਈ ਤੇ ਮਸ਼ੀਨਾਂ ਹੀ ਹੁੰਦੀਆਂ। ਤੇ ਬਸ ਉਹ ਹੁੰਦਾ ਵੀ ਮਨ ਜਿਹਾ ਮਾਰਨਾ ਪੈਂਦਾ ਪਹਿਲਾਂ ਦਸ ਦਿਨ ਪੰਦਰਾਂ ਦਿਨ। ਜਦੋਂ ਬੰਦਾ ਦਸ ਪੰਦਰਾਂ ਕੁ ਦਿਨ ਲਾ ਲੈਂਦਾ, ਫਿਰ ਯੂਜ਼ ਟੂ ਹੋ ਜਾਂਦਾ।
ਤੇ ਚਲੋ ਇੰਨਾ ਕੁ ਵੀਡੀਓ ਬਣਾਉਣ ਦਾ ਮੇਰਾ ਸੀਗਾ ਮੰਤਵ। ਸਤਿ ਸ੍ਰੀ ਅਕਾਲ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡਾ ਵੀ ਮੇਰਾ ਵੀ ਕੰਮ ਸ਼ੁਰੂ ਹੋਣ ਵਾਲਾ ਤੇ ਲੱਗਾ ਜਾ ਕੇ ਕੰਮ ਤੇ। ਓਕੇ ਜੀ।